ਇਹ ਨੇ ਦੋਸਤੋ jani chor ਦੀਆਂ ਗੁਫਾਵਾਂ। ਵੱਡੇ ਰਾਜੇ ਮਹਾਰਾਜਾ ਨੂੰ ਲੁੱਟ ਕੇ ਸਾਰਾ ਸੋਨਾ ਜਿਹੜਾ jani chor ਇਹਨਾਂ ਗੁਫਾਵਾਂ ਦੇ ਵਿੱਚ ਹੀ ਲੁਕਾਉਂਦਾ ਹੁੰਦਾ ਸੀ। ਤੁਸੀਂ ਜਾਣ ਕੇ ਹੈਰਾਨ ਹੋ ਜਾਓਗੇ ਵੀ ਜਿਹੜੀਆਂ ਇਹ ਗੁਫਾਵਾਂ ਧਰਤੀ ਦੇ ਵਿੱਚੋਂ ਦਿੱਲੀ ਤੇ ਹੋਰ ਵੱਡੇ ਸ਼ਹਿਰਾਂ ਤੱਕ ਵੀ ਜਾਂਦੀਆਂ ਨੇ। ਇੱਕ ਵਾਰੀ ਕਹਿੰਦੇ ਇੱਕ ਬਰਾਤ ਜਿਹੜੀ ਵਿੱਚ ਵੜ ਗਈ ਇਹਦੇ, ਵੀ ਆਪਾਂ ਜਿਹੜੇ ਗੁਫਾ ਵਿੱਚ ਦੀ ਦਿੱਲੀ ਚੱਲਾਂਗੇ, ਪਰ ਉਹ ਜਿਹੜੀ ਬਰਾਤ ਅੱਜ ਤੱਕ ਬਾਹਰ ਨਹੀਂ ਆਈ, ਅੰਦਰ ਹੀ ਭਟਕ ਗਈ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਪਹੁੰਚਿਆ ਸ਼ਾਹਜਹਾਂ ਕੀ ਬਾਵੜੀ। ਜਿਹੜੀਆਂ ਤੁਸੀਂ ਇਹ ਗੁਫਾਵਾਂ ਵੇਖ ਰਹੇ ਹੋ, ਇਹ ਸ਼ਾਹਜਹਾਂ ਨੇ ਬਣਵਾਈਆਂ ਸੀ, ਪਰ ਜਿਹੜੀਆਂ ਇਹ ਮਸ਼ਹੂਰ ਨੇ jani chor ਦੇ ਨਾਮ ਨਾਲ, ਕਿਉਂਕਿ ਜਿਹੜਾ jani chor ਸੀ ਸਾਰਾ ਧਨ ਲੁੱਟ ਕੇ, ਸੋਨਾ ਲੁੱਟ ਕੇ ਇਹਨਾਂ ਗੁਫਾਵਾਂ ਦੇ ਵਿੱਚ ਹੀ ਜਿਹੜਾ ਲੁਕਿਆ ਕਰਦਾ ਸੀ। ਪਹਿਲਾਂ ਲੋਕੇਸ਼ਨ ਦੱਸਾਂ ਤਾਂ ਜਿਹੜੀਆਂ ਇਹ ਗੁਫਾਵਾਂ ਨੇ ਰੋਹਤਕ ਦੇ meham ਇੱਕ ਪਿੰਡ ਹੈ, ਕਹਿ ਦਈਏ ਆਪਾਂ ਸ਼ਹਿਰ ਹੈ, ਉੱਥੇ ਜਿਹੜੀਆਂ ਇਹ ਗੁਫਾਵਾਂ ਬਣੀਆਂ ਹੋਈਆਂ ਨੇ। ਥੱਲੋਂ ਦੀ ਤੁਸੀਂ ਜਾਣ ਕੇ ਹੈਰਾਨ ਹੋ ਜਾਓਗੇ ਵੀ ਜਿਹੜੀਆਂ ਇਹ ਗੁਫਾਵਾਂ ਨੇ ਧਰਤੀ ਤੱਕ ਪਹੁੰਚਦੀਆਂ ਨੇ, ਜਿੰਨਾ ਚਿਰ ਪਾਣੀ ਨਹੀਂ ਆਉਂਦਾ ਉਨਾ ਚਿਰ ਜਿਹੜੀਆਂ ਇਹ ਗੁਫਾਵਾਂ ਖਤਮ ਨਹੀਂ ਹੁੰਦੀਆਂ। ਜੇ ਗੱਲ ਕਰੀਏ ਵੀ ਇਸ ਜਗ੍ਹਾ ਨੂੰ ਬਾਵੜੀ ਕਿਉਂ ਕਿਹਾ ਜਾਂਦਾ, ਤਾਂ ਦੋਸਤੋ ਦੱਸ ਦਈਏ ਵੀ ਜਿਹੜੀਆਂ ਪੌੜੀਆਂ ਥੱਲੇ ਧਰਤੀ ਤੱਕ ਜਾਂਦੀਆਂ ਨੇ, ਜਿੱਥੋਂ ਪਾਣੀ ਨਿਕਲਦਾ, ਉਸ ਜਗ੍ਹਾ ਨੂੰ ਜਿਹੜਾ ਬਾਵੜੀ ਕਿਹਾ ਜਾਂਦਾ। ਸ਼ਾਹਜਹਾਂ ਨੇ ਬਾਵੜੀ ਜਿਹੜੀ ਆਪਦੇ ਵਾਸਤੇ ਬਣਾਈ ਸੀ, ਪਰ ਕੁਝ ਟਾਈਮ ਬਾਅਦ ਜਿਹੜਾ jani chor ਨੇ ਇਸ ਬਾਵੜੀ ਤੇ ਕਬਜ਼ਾ ਕਰ ਲਿਆ ਸੀ ਤੇ ਉਦੋਂ ਬਾਅਦ ਜਦੋਂ jani chor ਇਸ ਗੁਫਾਵਾਂ ਦੇ ਵਿੱਚ ਵੜ ਜਾਂਦਾ ਸੀ ਤਾਂ ਕੋਈ ਵੀ ਜਿਹੜਾ ਉਸ ਨੂੰ ਲੱਭ ਨਹੀਂ ਸਕਦਾ ਸੀ। ਦੋਸਤੋ ਜਿੰਨੀਆਂ ਵੀ ਗੁਫਾਵਾਂ ਬਣੀਆਂ ਹੋਈਆਂ ਨੇ ਅੰਦਰ, ਉਸ ਦਾ ਭੇਤ ਇਕੱਲੇ jani chor ਨੂੰ ਪਤਾ ਸੀ। ਉਸ ਨੂੰ ਜਿਹੜਾ jani chor ਨੂੰ ਆਪਾਂ ਦੱਸ ਦਈਏ ਵੀ ਇੰਡੀਆ ਦਾ ਰੋਬਿਨ ਹੁੱਡ ਵੀ ਕਿਹਾ ਜਾਂਦਾ ਹੈਗਾ। ਆ ਤੁਸੀਂ ਜਿੰਨੇ ਵੀ ਰਸਤੇ ਵੇਖ ਰਹੇ ਹੋ, ਇਹ ਸਾਰੀਆਂ ਗੁਫਾਵਾਂ ਨੇ ਥੱਲੋਂ ਧਰਤੀ ਦੇ ਵਿੱਚੋਂ ਦੀ ਜਿਹੜੀਆਂ ਜਾਂਦੀਆਂ ਨੇ। ਕੁਝ ਲੋਕ ਕਹਿੰਦੇ ਆ ਵੀ ਜਿਹੜੀਆਂ ਗੁਫਾਵਾਂ ਥੱਲੇ ਪਤਾਲ ਤੱਕ ਵੀ ਜਿਹੜੀਆਂ ਜਾਂਦੀਆਂ ਨੇ। ਤਾਂ ਦੋਸਤੋ ਜਦੋਂ ਵੀ jani chor ਖਜ਼ਾਨਾ ਲੁੱਟਦਾ ਸੀ ਤਾਂ ਉਹ ਆ ਕੇ ਇਸ ਗੁਫਾ ਦੇ ਵਿੱਚ ਵੜ ਜਾਂਦਾ ਸੀ, ਉਦੋਂ ਬਾਅਦ ਕੋਈ ਵੀ ਬੰਦਾ ਜਿਹੜਾ ਉਸ ਨੂੰ ਲੱਭ ਨਹੀਂ ਸਕਦਾ ਸੀਗਾ। ਤਾਂ ਦੋਸਤੋ ਸ਼ਾਹਜਹਾਂ ਨੇ ਜਿਹੜੀਆਂ ਇਹ ਗੁਫਾਵਾਂ ਸੋਲਾਂ ਸੌ ਅਠਵੰਜਾ ਦੇ ਕਰੀਬ ਬਣਾਈਆਂ ਸੀਗੀਆਂ, ਉਦੋਂ ਬਾਅਦ jani chor ਨੇ ਜਿਹੜਾ ਕਬਜ਼ਾ ਕਰ ਲਿਆ ਸੀ। ਤੇ ਇੱਧਰ ਦੇਖ ਲਓ, ਆਹ ਕੁੰਡ ਦੇ ਵਿੱਚ ਕਹਿੰਦੇ jani chor ਜਿਹੜਾ ਸਿੱਧਾ ਕੂਦ ਜਾਂਦਾ ਸੀਗਾ ਘੋੜੇ ਦੇ ਨਾਲ। ਜਦੋਂ ਵੀ ਘੋੜੇ ਤੇ ਆਉਂਦਾ ਤਾਂ ਉਹ ਸਿੱਧਾ ਕਹਿੰਦਾ ਇਹਦੇ ਵਿੱਚ ਜਿਹੜਾ ਛਾਲ ਮਾਰ ਦਿੰਦਾ ਸੀ, ਪਰ ਦੋਹਾਂ ਨੂੰ ਜਿਹੜਾ ਕੁਝ ਵੀ ਨਹੀਂ ਹੁੰਦਾ ਸੀ। ਉਸ ਤੋਂ ਬਾਅਦ jani chor ਕਿੱਥੇ ਜਾਂਦਾ ਸੀ ਦੋਸਤੋ, ਇਹ ਕਿਸੇ ਨੂੰ ਕੁਝ ਨਹੀਂ ਪਤਾ ਲੱਗਦਾ ਸੀ। ਜਿਹੜੀਆਂ ਇਹ ਗੁਫਾਵਾਂ ਬਣੀਆਂ ਹੋਈਆਂ ਨੇ meham ਦੇ ਵਿੱਚ ਰੋਹਤਕ ਦੇ, ਤਾਂ ਦੋਸਤੋ ਇਹ ਜਿਹੜੀਆਂ ਗੁਫਾਵਾਂ ਕਾਫੀ ਟੁੱਟ ਚੁੱਕੀਆਂ ਨੇ, ਇੱਕ ਪਾਸੋਂ ਜਿਹੜਾ ਦੁਬਾਰੇ ਨਿਰਮਾਣ ਕਰਵਾਇਆ। ਜਿਹੜੀਆਂ ਤੁਸੀਂ ਆਹ ਇੱਟਾਂ ਵੇਖ ਰਹੇ ਹੋ, ਇਹ ਪੁਰਾਣੀਆਂ ਨੇ, ਜਿਹੜੀਆਂ ਇੱਧਰਲੇ ਪਾਸੇ ਲੱਗੀਆਂ ਨੇ। ਇੱਥੋਂ ਜਿਹੜੀਆਂ ਇਹ ਗੁਫਾਵਾਂ ਟੁੱਟ ਗਈਆਂ ਸੀ ਤੇ ਫਿਰ ਦੁਬਾਰੇ ਬਣਾਈਆਂ ਨੇ। ਕਹਿੰਦੇ ਇੱਕ ਵਾਰੀ ਇੱਕ ਬਰਾਤ ਨੇ ਸੋਚਿਆ ਸੀ ਵੀ ਆਪਾਂ ਦਿੱਲੀ ਜਾਣਾ ਹੈ ਬਰਾਤ ਲੈ ਕੇ, ਤੇ ਉਦੋਂ ਬਾਅਦ ਵੀ ਇਸ ਗੁਫਾ ਦੇ ਵਿੱਚੋਂ ਦੀ ਚੱਲਾਂਗੇ। ਜਦੋਂ ਦੋਸਤੋ ਜਿਹੜੀ ਉਹ ਬਰਾਤ ਸੀ ਉਹ ਗੁਫਾ ਦੇ ਅੰਦਰ ਵੜ ਗਈ ਤਾਂ ਉਹ ਜਿਹੜੀ ਦੁਬਾਰੇ ਕਦੇ ਬਾਹਰ ਹੀ ਨਹੀਂ ਆਈ ਤੇ ਅੰਦਰ ਹੀ ਰਸਤਾ ਭਟਕ ਗਈ। ਤਾਂ ਦੋਸਤੋ ਕੋਈ ਇੱਕ ਅੱਧੀ ਨਹੀਂ, ਬਹੁਤ ਜ਼ਿਆਦਾ ਜਿਹੜੀਆਂ ਗੁਫਾਵਾਂ ਬਣੀਆਂ ਹੋਈਆਂ ਸੀ ਤੇ ਭਾਂਤ ਭਾਂਤ ਦੇ ਸ਼ਹਿਰਾਂ ਤੱਕ, ਆਪਾਂ ਕਹਿ ਦਈਏ ਵੀ ਭਾਰਤ ਦੇ ਅਲੱਗ-ਅਲੱਗ ਸ਼ਹਿਰਾਂ ਤੱਕ ਜਿਹੜੀਆਂ ਉਹ ਗੁਫਾਵਾਂ ਜਾਂਦੀਆਂ ਸੀ।
ਜਦੋਂ ਤੁਸੀਂ ਇੱਥੇ ਆਓਗੇ ਤਾਂ ਤੁਹਾਨੂੰ ਜਿਹੜੇ ਪੁਰਾਣੇ ਖੂਹ ਵੀ ਦੇਖਣ ਨੂੰ ਮਿਲਣਗੇ ਤੇ ਕਈ ਇਸ ਤਰੀਕੇ ਨਾਲ ਜਿਹੜੇ ਕੁੰਡ ਵੀ ਬਣਵਾਏ ਹੋਏ ਨੇ, ਤੇ ਅੰਦਰ ਜਿਹੜੀਆਂ ਪੌੜੀਆਂ ਜਾਂਦੀਆਂ ਨੇ ਗੁਫਾਵਾਂ ਨੂੰ, ਉਹ ਅਲੱਗ-ਅਲੱਗ ਜਗ੍ਹਾ ਤੇ ਜਿਹੜੀਆਂ ਬਣੀਆਂ ਹੋਈਆਂ ਨੇਗੀਆਂ ਤੇ ਕੋਈ ਕਿਸੇ ਨੂੰ ਭੇਤ ਨਹੀਂ ਹੈਗਾ ਨਾ। ਤਾਂ ਦੋਸਤੋ, ਤੁਸੀਂ ਵੀ ਆ ਕੇ ਇੱਕ ਵਾਰ ਦੇਖਿਓ, ਆਪਣੇ ਆਪ ਜਿਹੜਾ ਭਟਕ ਜਾਓਗੇ। ਤੇ ਇੱਕ ਆਹ ਜਿਹੜੀਆਂ ਪੌੜੀਆਂ ਆਪਾਂ ਜਾ ਰਹੇ ਹਾਂ, ਇਹ ਵੀ ਜਿਹੜੀਆਂ ਗੁਫਾ ਦੇ ਅੰਦਰ ਜਾਂਦੀਆਂ ਨੇ, ਪਰ ਥੱਲੇ ਜਿਹੜੀਆਂ ਆਪਾਂ ਕਹਿ ਦਈਏ ਗੁਫਾ ਦੀ ਗੱਲ ਕਰੀਏ ਵੀ ਹੁਣ ਜਿਹੜੀਆਂ ਉਹ ਗੁਫਾਵਾਂ ਨੇ ਉਹ ਪਾਣੀ ਨਾਲ ਭਰ ਚੁੱਕੀਆਂ ਨੇ। ਇੱਕ ਵਾਰ ਤਾਂ ਜਦੋਂ ਹੜ੍ਹ ਆਏ ਸੀ ਉਦੋਂ ਜਿਹੜਾ ਗੁਫਾਵਾਂ ਸੀ ਉਹ ਸਾਰੀਆਂ ਤਹਿਸ ਨਹਿਸ ਹੋ ਗਈਆਂ ਸੀਗੀਆਂ। ਉਸ ਤੋਂ ਬਾਅਦ ਜਿਹੜਾ ਇਹ ਸਾਰੀ ਬਾਵੜੀ ਦਾ ਦੁਬਾਰੇ ਨਿਰਮਾਣ ਕਰਵਾਇਆ ਗਿਆ ਸੀ। ਆਹ ਦੇਖੋ ਦੋਸਤੋ, ਆਹ ਜਿੰਨੇ ਵੀ ਤੁਸੀਂ ਦਰਵਾਜ਼ੇ ਵੇਖ ਰਹੇ ਹੋ, ਇਹ ਸਾਰੀਆਂ ਗੁਫਾਵਾਂ ਬਣੀਆਂ ਹੋਈਆਂ ਨੇ ਤੇ ਇੰਡੀਆ ਦੇ ਅਲੱਗ-ਅਲੱਗ ਰਾਸਤੇ ਵਿੱਚ ਕਹਿੰਦੇ ਪੁਰਾਣੇ ਜ਼ਮਾਨੇ ਵਿੱਚ ਇਹ ਜਾਂਦੀਆਂ ਸੀਗੀਆਂ। ਤੇ ਉਧਰੋਂ ਆਪਾਂ ਇੱਧਰ ਆਈਏ ਤੇ ਇੱਧਰ ਵੀ ਦੇਖ ਲਓ ਕਿ ਇਹ ਵੀ ਜਿਹੜਾ ਖੂਫੀਆ ਰਸਤਾ ਬਣਾਇਆ ਹੋਇਆ ਹੈਗਾ। jani chor ਦਾ ਦਿਮਾਗ ਜਿਹੜਾ ਇੰਨਾ ਤੇਜ਼ ਸੀ ਵੀ ਆ ਜਿੰਨੀਆਂ ਵੀ ਗੁਫਾਵਾਂ ਬਣੀਆਂ ਹੋਈਆਂ ਸੀ ਸ਼ਾਹਜਹਾਂ ਨੇ ਬਣਵਾਈਆਂ ਸੀ, ਉਹਦਾ ਚੱਪੇ ਚੱਪੇ ਦਾ ਭੇਤ ਇਕੱਲੇ jani chor ਨੂੰ ਸੀ, ਬਲਕਿ ਸ਼ਾਹਜਹਾਂ ਨੂੰ ਵੀ ਨਹੀਂ ਸੀ। ਤਾਂ ਦੋਸਤੋ, ਇੰਨਾ ਜ਼ਿਆਦਾ ਸ਼ਾਤਰ ਦਿਮਾਗ ਦਾ ਸੀ, ਜਿੰਨਾ ਵੀ ਰਾਜੇ ਮਹਾਰਾਜਾ ਤੋਂ jani chor ਧਨ ਲੁੱਟਦਾ ਸੀ, ਕਹਿੰਦੇ ਉਹ ਗਰੀਬਾਂ ਦੇ ਵਿੱਚ ਜਿਹੜਾ ਵੰਡ ਦਿੰਦਾ ਸੀਗਾ। ਤਾਂ ਇਸ ਤਰੀਕੇ ਨਾਲ ਇਸ ਗੁਫਾਵਾਂ ਦੇ ਅੰਦਰ ਕਦੇ ਵੀ ਜਿਹੜਾ jani chor ਫੜਿਆ ਨਹੀਂ ਗਿਆ। ਜੇਕਰ ਤੁਸੀਂ ਇਹ ਗੁਫਾਵਾਂ ਵੇਖਣੀਆਂ ਨੇ ਤਾਂ ਦੋਸਤੋ ਤੁਸੀਂ ਆ ਸਕਦੇ ਹੋ। ਰੋਹਤਕ ਦਾ ਇੱਕ ਪਿੰਡ ਹੈ ਜਿਹੜਾ meham ਹੈ, ਇੱਕ ਛੋਟਾ ਜਿਹਾ ਆਪਾਂ ਸ਼ਹਿਰ ਕਹਿ ਦਈਏ ਹੈ ਨਾ, ਤਾਂ ਉੱਥੇ ਜਿਹੜੀਆਂ ਇਹ ਗੁਫਾਵਾਂ ਬਣੀਆਂ ਹੋਈਆਂ ਨੇ ਪੁਰਾਣੀਆਂ ਮਸੂਰੀ ਇੱਟਾਂ ਦੇ ਨਾਲ, ਹਾਲੇ ਵੀ ਜਿਹੜੀਆਂ ਪੁਰਾਣੇ ਟਾਈਮ ਦੀਆਂ ਜਿਹੜੀਆਂ ਸਾਰੀਆਂ ਮਸੂਰੀ ਇੱਟਾਂ ਇੱਥੇ ਮੌਜੂਦ ਨੇ। ਤੁਸੀਂ ਵੇਖੋਗੇ ਤੁਹਾਨੂੰ ਵਾਕਈ ਪਤਾ ਲੱਗੂਗਾ ਵੀ ਬਹੁਤ ਜ਼ਿਆਦਾ ਜਿਹੜੀ ਪੁਰਾਤਨ ਚੀਜ਼ ਹੈ। ਤਾਂ ਦੋਸਤੋ, ਸਰਕਾਰ ਨੇ ਲਿਖ ਕੇ ਘੋਸ਼ਿਤ ਵੀ ਕੀਤਾ ਹੋਇਆ, ਲਿਖ ਕੇ ਲਾਇਆ ਹੋਇਆ ਸਪੈਸ਼ਲ ਵੀ ਜਿਹੜਾ ਇਸ ਜਗ੍ਹਾ ਨੂੰ ਨੁਕਸਾਨ ਪਹੁੰਚਾਊ ਉਹਨੂੰ ਲੱਖ ਦਾ ਜੁਰਮਾਨਾ ਤੇ ਨਾਲ ਹੀ ਕੈਦ ਹੈ, ਕਿਉਂਕਿ ਜਿਹੜੀ ਇਹ ਸਰ- ਸਰਕਾਰੀ ਜਗ੍ਹਾ ਹੈਗੀ, ਸਰਕਾਰ ਦੇ ਅੰਡਰ ਆਉਂਦੀ ਹੈ। ਸ਼ਾਹਜਹਾਂ ਨੇ ਬਣਵਾਈ ਸੀ ਸੋਲਾਂ ਸੌ ਅਠਵੰਜਾ ਦੇ ਵਿੱਚ, ਪਰ jani chor ਨੇ ਜਿਹੜਾ ਕਬਜ਼ਾ ਕਰ ਲਿਆ ਸੀਗਾ। ਤਾਂ ਦੋਸਤੋ, ਆ ਜਿਹੜਾ ਤੁਸੀਂ ਖੂਹ ਵੇਖ ਰਹੇ ਹੋ, ਇਹ ਇੱਕ ਪ੍ਰਾਚੀਨ ਖੂਹ ਹੈ ਉਸ ਟਾਈਮ ਦਾ। ਕਹਿੰਦੇ ਇੰਨੇ ਖੂਹ- ਇਹਨਾਂ ਖੂਹਾਂ ਦੇ ਵਿੱਚ jani chor ਆਪਦੇ ਘੋੜੇ ਦੇ ਨਾਲ ਸਿੱਧਾ ਅੰਦਰ ਛਾਲ ਮਾਰ ਦਿੰਦਾ ਸੀ, ਪਰ ਕਦੇ ਜਿਹੜਾ ਫੜਿਆ ਨਹੀਂ ਗਿਆ ਤੇ ਨਾ ਹੀ ਦੋਹਾਂ ਨੂੰ ਜਿਹੜਾ ਕਦੇ ਨੁਕਸਾਨ ਹੋਇਆ। ਖੂਹ ਦੇ ਨਾਲ ਹੀ ਜਿਹੜੇ ਕੁੰਡ ਬਣੇ ਹੋਏ ਨੇਗੇ, ਕੁੰਡ ਜਿਹੜੇ ਪਹਿਲਾਂ ਟੁੱਟ ਗਏ ਸੀ, ਉਦੋਂ ਬਾਅਦ ਜਿਹੜਾ ਦੁਬਾਰੇ ਨਿਰਮਾਣ ਕਰਵਾਇਆ ਸੀ, ਦੁਬਾਰੇ ਜਿਹੜੇ ਇਹ ਬਣਵਾਏ ਸੀ। ਤਾਂ ਦੋਸਤੋ, ਜੇ ਤੁਸੀਂ ਵੇਖਣੀ ਆ, ਬਹੁਤ ਇੰਟਰਸਟਿੰਗ ਜਗ੍ਹਾ ਹੈ, jani chor ਦੀ ਬਾਵੜੀ ਕਹਿੰਦੇ ਨੇ। ਬਾਵੜੀ ਜਿਹੜੀ ਸ਼ਾਹਜਹਾਂ ਦੀ ਆ, ਪਰ ਉਦੋਂ ਬਾਅਦ jani chor ਦੀ ਬਾਵੜੀ ਦੇ ਨਾਲ ਜਿਹੜੀ ਇਹ ਜਗ੍ਹਾ ਸਾਰੀ ਮਸ਼ਹੂਰ ਹੋ ਗਈ। ਤਾਂ ਆਪਾਂ ਇੱਕ ਇਤਿਹਾਸ ਤੇ ਨਜ਼ਰ ਮਾਰੀਏ। ਆ ਦੇਖੋ, ਇੱਥੇ ਸਾ- ਸਾਰਾ ਜਿਹੜਾ ਇਤਿਹਾਸ ਵੀ ਲਿਖਿਆ ਹੋਇਆ, ਸ਼ਾਹਜਹਾਂ ਕੀ ਬਾਵੜੀ meham ਸੋਲਾਂ ਸੌ ਅਠਵੰਜਾ ਉਨਾਹਠ ਦੇ ਵਿੱਚ ਬਣਾਈ ਸੀ। ਦੋਸਤੋ, ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰ ਦਿਓ।